ਤੇਈ ਕਿਲੋ weight ਘਟਾਉਣ ਦੇ ਨਾਲ ਮੇਰੀਆਂ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸੋਲਵ ਹੋ ਗਈਆਂ।
ਜੀ।
ਨਾ ਮੈਨੂੰ ਹਾਰਟ ਦੀ ਦਿੱਕਤ ਰਹੀ, ਨਾ ਮੈਨੂੰ ਪੀਸੀਓਡੀ ਦੀ ਪ੍ਰੋਬਲਮ ਨਾ। ਅੱਜ ਮੈਂ ਚਾਲੀ ਸਾਲ ਦੀ ਹਾਂ ਸਰ, ਲਾਈਫ ਨੂੰ ਇੰਜੋਏ ਕਰਦੀ ਹਾਂ। ਸਿਰਫ ਇੱਕ ਖਾਣਾ ਪੀਣਾ ਚੇਂਜ ਕੀਤਾ, ਇੱਥੇ ਸਿਸਟਮ ਚ ਆ ਕੇ ਸਿੱਖਿਆ।
ਹੂੰ। ਡਾਈਟ ਫੋਲੋ ਕੀਤੀ ਮੇਨ।
ਜੀ ਜੀ ਜੀ, ਡਾਈਟ ਫੋਲੋ ਕੀਤੀ।
ਹਾਂ, ਇਹ ਇਹੀ ਨੇ।
ਆ ਮੈਂ ਹੀ ਹੈ ਜੀ।
ਇਹ ਕਿੰਨੇ ਟਾਈਮ ਪਹਿਲਾਂ ਦੀ ਫੋਟੋ ਆ?
ਅੱਜ ਤੋਂ ਸਾਲ ਪਹਿਲਾਂ ਦੀ ਹੈ ਜੀ।
ਸਾਲ ਪਹਿਲਾਂ ਦੀ। ਤੇ ਕਿੰਨਾ ਆਪਾਂ weight ਘਟਾ ਲਿਆ?
ਮੈਂ ਨੌਂ ਮਹੀਨਿਆਂ 'ਚ ਛਪੰਜਾ ਕਿਲੋ ਘਟਾਇਆ ਜੀ।
ਛਪੰਜਾ ਕਿਲੋ ਚੱਕ ਅੱਧੇ ਹੀ ਰਹਿ ਗਏ।
ਹਾਂਜੀ।
ਔਰ ਮੈਂ ਇਸ ਸਿਸਟਮ ਵਿੱਚ ਆ ਕੇ ਆਪਣਾ ਪੱਚੀ ਕਿਲੋ weight loss ਕੀਤਾ, ਚੌਦਾਂ ਇੰਚ ਪੇਟ ਘਟਾਇਆ ਔਰ ਮੇਰੀ ਪੂਰੀ ਜ਼ਿੰਦਗੀ ਬਦਲ ਗਈ, ਪੁਨਰ ਜਨਮ ਮਿਲ ਗਿਆ ਮੈਨੂੰ। ਔਰ ਮੇਰਾ ਰਿਜ਼ਲਟ ਡੁਪਲੀਕੇਟ ਸਾਬਤ ਕਰਨ ਵਾਲੇ ਨੂੰ ਜਿੰਨੇ ਪੈਸੇ ਦਿੱਤੇ ਚਾਰ ਗੁਣਾ ਮੈਨੂੰ ਦੰਡ ਦੇ ਸਕਦਾ।
ਹੂੰ। ਹੂੰ।
ਔਰ ਜਿੰਨੇ ਵੀ ਮੇਰੇ ਕੋਲ ਰਿਜ਼ਲਟ ਨੇ, ਸਾਰੇ ਓਰੀਜਨਲ ਰਿਜ਼ਲਟ ਨੇ ਅਲੱਗ-ਅਲੱਗ ਜਮਾ ਤੋਂ।
ਅੱਛਾ। ਅੱਛਾ। ਜੀ।
ਕਿਸੇ ਵੀ ਰਿਜ਼ਲਟ ਮੇਰਾ ਡੁਪਲੀਕੇਟ ਸਾਬਤ ਕਰਨ ਵਾਲੇ ਨੂੰ ਜੋ ਮਰਜ਼ੀ ਜੁਰਮਾਨਾ ਲਾ ਸਕਦਾ। ਔਰ ਤਿੰਨ ਦਿਨ ਦੇ ਵਿੱਚ ਰਿਜ਼ਲਟ ਆਉਣ ਦੀ ਫੁੱਲ ਗਰੰਟੀ ਹੈ ਸਰ। ਜਿਹਦਾ ਰਿਜ਼ਲਟ ਸਾਡੇ ਕੋਲ ਤਿੰਨ ਦਿਨ ਦੇ ਵਿੱਚ ਨਹੀਂ ਆਉਂਦਾ, ਅਸੀਂ ਉਹਦੀ ਪੂਰੀ ਮਨੀ ਬੈਕ ਗਰੰਟੀ ਦਿੰਦੇ ਹਾਂ।
ਹੂੰ। ਘਟਾਉਣੇ ਕਿਵੇਂ ਹੋ weight? ਕੀ ਕ੍ਰਾਈਟੇਰੀਆ ਕੀ ਸਾਰਾ ਮੈਨੂੰ ਸਮਝਾਓ ਕੀ ਆ?
ਓਕੇ ਸਰ, ਅਸੀਂ ਕਿਸੇ ਦਾ ਕੋਈ ਖਾਣਾ ਪੀਣਾ ਨਹੀਂ ਛੁਡਾਉਂਦੇ, ਸਾਡੇ ਕੋਲ ਕੋਈ ਮੈਡੀਸਨ ਦਵਾਈ ਨਹੀਂ ਹੈਗੀ।
ਅੱਛਾ।
ਲੋਕਾਂ ਦੀਆਂ ਖਾਣ ਪੀਣ ਦੀਆਂ ਛੋਟੀ ਛੋਟੀ ਹੈਬਿਟ ਨੂੰ ਮੇਨਟੇਨ ਕਰਕੇ, ਇੱਕ ਚੰਗਾ ਖਾਣਾ ਜੋ ਬਾਡੀ ਨੂੰ ਚਾਹੀਦਾ ਉਹ ਦੇ ਕੇ, ਥੋੜਾ ਲਾਈਫ ਸਟਾਈਲ ਮੇਨਟੇਨ ਕਰਕੇ ਲੋਕਾਂ ਦਾ weight loss ਕਰਦੇ ਆ।
ਹੂੰ। ਹੂੰ। ਗਿੱਦੜਬਾਹਾ ਖੜਾ ਮੈਂ ਤੇ ਜਿੰਨੀਆਂ ਮੇਰੇ ਕੋਲ ਸ਼ਖਸੀਅਤਾਂ ਖੜੀਆਂ ਸਾਰੀਆਂ ਐਗਜ਼ਾਮਪਲਾਂ ਹੀ ਆ। ਰਾਜਕੁਮਾਰ ਜੀ ਉਧਰਲੇ ਪਾਸੇ ਖੜੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਮੈਂ ਐਂ ਗੱਲ ਕਰਦਾ, ਜਦੋਂ ਆਪਣੇ ਦੇਖਣ ਵਾਲਿਆਂ ਦੇ ਦਿਮਾਗ 'ਚ ਵੱਜੀ ਨਾ ਵੀ ਵਜਨ ਘਟਾਓ, ਅਗਲੇ ਦੇ ਦਿਮਾਗ 'ਚ ਇਹ ਚੀਜ਼ ਵੱਜਦੀ ਪਹਿਲਾਂ ਫਲੈਕਸੀ ਦੇਖ ਕੇ ਵੀ ਕਦੇ ਨਕਲੀ ਲਾਈ ਬੈਠੇ ਆ, ਉਹਦਾ ਕੀ ਹੱਲ ਹੈ ਜੇ ਸੈਟੀਸਫੈਕਸ਼ਨ ਦੇਣੀ ਹੋਵੇ?
ਜੀ ਸਰ। ਜੀ ਸਰ।
ਜੇ ਅਗਲਾ ਕਹੇ ਫਲੈਕਸੀ ਨਕਲੀ ਹੋ ਸਕਦੀ ਹੈ।
ਸਰ ਜੀ, ਸਾਡੇ ਕੋਲ ਫਲੈਕਸ ਨਕਲੀ, ਸਾਡਾ ਕੋਈ ਵੀ ਰਿਜ਼ਲਟ ਨਕਲੀ ਨਹੀਂ ਹੈ।
ਜੀ।
ਸਭ ਤੋਂ ਪਹਿਲਾਂ ਐਗਜ਼ਾਮਪਲ ਮੇਰੀ ਹੈ ਸਰ, ਮੈਂ ਗਿੱਦੜਬਾਹਾ ਦਾ ਰਹਿਣ ਵਾਲਾ ਔਰ ਮੈਂ ਇਸ ਸਿਸਟਮ ਵਿੱਚ ਆ ਕੇ ਆਪਣਾ ਪੱਚੀ ਕਿਲੋ weight loss ਕੀਤਾ, ਚੌਦਾਂ ਇੰਚ ਪੇਟ ਘਟਾਇਆ ਔਰ ਮੇਰੀ ਪੂਰੀ ਜ਼ਿੰਦਗੀ ਬਦਲ ਗਈ, ਪੁਨਰ ਜਨਮ ਮਿਲ ਗਿਆ ਮੈਨੂੰ।
ਅੱਛਾ।
ਔਰ ਮੇਰਾ ਰਿਜ਼ਲਟ ਡੁਪਲੀਕੇਟ ਸਾਬਤ ਕਰਨ ਵਾਲੇ ਨੂੰ ਜਿੰਨੇ ਪੈਸੇ ਦਿੱਤੇ ਚਾਰ ਗੁਣਾ ਮੈਨੂੰ ਦੰਡ ਦੇ ਸਕਦਾ।
ਹੂੰ। ਹੂੰ।
ਔਰ ਜਿੰਨੇ ਵੀ ਮੇਰੇ ਕੋਲ ਰਿਜ਼ਲਟ ਨੇ, ਸਾਰੇ ਓਰੀਜਨਲ ਰਿਜ਼ਲਟ ਨੇ ਅਲੱਗ-ਅਲੱਗ ਜਮਾ ਤੋਂ।
ਅੱਛਾ। ਅੱਛਾ। ਜੀ।
ਕਿਸੇ ਵੀ ਰਿਜ਼ਲਟ ਮੇਰਾ ਡੁਪਲੀਕੇਟ ਸਾਬਤ ਕਰਨ ਵਾਲੇ ਨੂੰ ਜੋ ਮਰਜ਼ੀ ਜੁਰਮਾਨਾ ਲਾ ਸਕਦਾ।
ਹੂੰ।
ਜਿੰਨੇ ਮੈਨੂੰ ਦਿੱਤੇ ਚਾਰ ਗੁਣਾ ਜੁਰਮਾਨੇ ਦੀ ਮੈਂ ਸ਼ੋਰਿਟੀ ਦਿੰਦਾ। ਔਰ ਬਹੁਤ ਸਾਰੇ ਤੁਸੀਂ ਲਾਈਵ ਮੇਰੇ ਰਿਜ਼ਲਟ ਸਾਰੇ ਸੁਣ ਸਕਦੇ ਹੋ।
ਹਾਂ, ਤੇ ਤੁ- ਤੁਸੀਂ ਆਪਣਾ weight ਕਿੰਨਾ ਘਟਾਇਆ?
ਪੱਚੀ ਕਿਲੋ ਸਰ।
ਪੱਚੀ ਕਿਲੋ, ਫੇਰ ਜਵਾਨੀ ਆ ਗਈ।
ਜੀ ਸਰ, ਦੁਬਾਰਾ ਅੱਜ ਮੈਨੂੰ ਅਠਤਾਲੀਵਾਂ ਸਾਲ ਲੱਗਿਆ, ਪੂਰਾ ਬਿਲਕੁਲ ਫਿਟ ਐਂਡ ਐਕਟਿਵ, ਆਪਣੇ ਆਪ ਨੂੰ ਫੀਲ ਕਰਦਾ ਪੱਚੀ ਤੋਂ ਤੀਹ ਸਾਲ ਦਾ।
ਹਾਂ। ਅੱਛਾ, ਮੈਂ ਪਹਿਲਾਂ ਚੱਲਦੀ ਵੀਡੀਓ 'ਚ ਪਹਿਲਾਂ ਹੀ ਪੁੱਛਦਾ, ਘਟਾਉਣੇ ਕਿਵੇਂ ਹੋ weight? ਕੀ ਕ੍ਰਾਈਟੇਰੀਆ ਕੀ ਸਾਰਾ ਮੈਨੂੰ ਸਮਝਾਓ ਕੀ ਆ?
ਓਕੇ ਸਰ, ਅਸੀਂ ਕਿਸੇ ਦਾ ਕੋਈ ਖਾਣਾ ਪੀਣਾ ਨਹੀਂ ਛੁਡਾਉਂਦੇ, ਸਾਡੇ ਕੋਲ ਕੋਈ ਮੈਡੀਸਨ ਦਵਾਈ ਨਹੀਂ ਹੈਗੀ।
ਅੱਛਾ।
ਲੋਕਾਂ ਦੀਆਂ ਖਾਣ ਪੀਣ ਦੀਆਂ ਛੋਟੀ ਛੋਟੀ ਹੈਬਿਟ ਨੂੰ ਮੇਨਟੇਨ ਕਰਕੇ, ਇੱਕ ਚੰਗਾ ਖਾਣਾ ਜੋ ਬਾਡੀ ਨੂੰ ਚਾਹੀਦਾ ਉਹ ਦੇ ਕੇ, ਥੋੜਾ ਲਾਈਫ ਸਟਾਈਲ ਮੇਨਟੇਨ ਕਰਕੇ ਲੋਕਾਂ ਦਾ weight loss ਕਰਦੇ ਆ।
ਹੂੰ। ਹੂੰ।
ਔਰ ਤਿੰਨ ਦਿਨ ਦੇ ਵਿੱਚ ਰਿਜ਼ਲਟ ਆਉਣ ਦੀ ਫੁੱਲ ਗਰੰਟੀ ਹੈ ਸਰ। ਜਿਹਦਾ ਰਿਜ਼ਲਟ ਸਾਡੇ ਕੋਲ ਤਿੰਨ ਦਿਨ ਦੇ ਵਿੱਚ ਨਹੀਂ ਆਉਂਦਾ, ਅਸੀਂ ਉਹਦੀ ਪੂਰੀ ਮਨੀ ਬੈਕ ਗਰੰਟੀ ਦਿੰਦੇ ਹਾਂ।
ਹੂੰ।
ਸਾਨੂੰ ਕੋਈ ਵੀ ਬੰਦਾ ਕਿਤੋਂ ਵੀ ਕਾਲ ਕਰ ਲੇ, ਗਿੱਦੜਬਾਹਾ ਦੇ ਵਿੱਚੋਂ ਇੱਕ ਵੀ ਬੰਦੇ ਦਾ ਫੋਨ ਨੰਬਰ ਦੇ ਦੇ, ਸਾਡਾ ਗਾਰੰਟੀ ਉਹ ਦੇ ਦੂਗਾ।
ਹੂੰ
ਚਾਰ ਦਿਨ ਚ ਰਿਜ਼ਲਟ ਨਹੀਂ ਆਇਆ ਤਾਂ full money back guarantee sir.
ਅੱਛਾ, ਚਾਰ ਦਿਨਾਂ ਦੇ ਵਿੱਚ ਪੜਾਕੇ ਪੈਣੇ ਲੱਗ ਜਾਣੇ ਆ ਵੀ ਬੰਦੇ ਨੂੰ ਪਤਾ ਲੱਗੂ ਵੀ ਫਰਕ ਪੈ ਰਿਹਾ।
ਜੀ ਸਰ, ਜੀ ਸਰ। ਸਰ, ਤੰਦਰੁਸਤੀ ਆਊਗੀ, ਥਕਾਵਟ ਘਟੂਗੀ, ਸਾਹ ਸੌਖਾ ਹੋ ਜਾਊਗਾ, ਨੀਂਦ ਵਧੀਆ ਆਊਗੀ।
ਹੂੰ
ਅਗਰ ਇਹਨਾਂ 'ਚ ਕੋਈ ਵੀ ਆਪਸ਼ਨ ਨਹੀਂ ਆਉਂਦੀ ਤਾਂ ਆਪਣੀ ਫੁੱਲ ਪੈਸੇ ਵਾਪਸੀ ਲੈ ਸਕਦਾ
ਜੀ। ਤੇ ਐਂ ਵੀ ਨਾ ਨਾ ਹੋਵੇ ਇੰਨੀਆਂ ਚੀਜ਼ਾਂ ਗਿਣਾ ਤੀਆਂ, ਅਗਲਾ ਜਦੋਂ ਫੋਨ ਲਾਵੇ ਤੇ ਤੁਸੀਂ ਰੇਟ ਸੁਣ ਕੇ ਹੀ ਡਰਾ ਦੋਗਾ ਵਾਲੇ ਨੂੰ।
ਸਰ। ਨਹੀਂ ਸਰ, ਰੇਟ ਵੀ ਕੋਈ ਜ਼ਿਆਦਾ ਨਹੀਂ ਹੈ, ਬਹੁਤ ਘੱਟ ਜੈਨੂਇਨ ਰੇਟਾਂ ਦੇ ਵਿੱਚ ਹੈ ਸਰ।
ਜਾਇਜ਼ ਆ। ਹੂੰ ਵੀ ਆਮ ਬੰਦਾ ਵੀ, ਮੇਰੇ ਵਰਗਾ ਬੰਦਾ ਆਮ ਵੀ ਅਫੋਰਡ ਕਰ ਸਕਦਾ।
ਹਰ ਇੱਕ ਬੰਦਾ ਐਫਰਟ ਕਰ ਸਕਦਾ ਸਰ, weight loss ਕਰ ਸਕਦਾ ਹੈਗਾ।
ਹੂੰ
ਸਾਡਾ ਨੰਬਰ ਦਿੱਤਾ ਹੋਊਗਾ, ਕੰਟੈਕਟ ਕਰਕੇ ਸਾਨੂੰ ਪੁੱਛ ਸਕਦਾ, ਕੋਈ ਪ੍ਰੋਬਲਮ।
ਹੂੰ ਤੇ ਆਹ ਜਿਹੜੀਆਂ ਆਪਣੇ ਕੋਲ ਸ਼ਖਸੀਅਤਾਂ ਖੜੀਆਂ ਐਗਜ਼ਾਮਪਲ,
ਸਰ, ਇਹ ਸਾਰਿਆਂ ਨੇ ਆਪਣੇ ਕੋਲ ਆ ਕੇ weight loss ਕੀਤਾ। ਤੁਸੀਂ ਇਕੱਲੇ ਇਕੱਲੇ ਬੰਦਾ ਵਿਊ ਲੈ ਸਕਦੇ ਹੋ ਕਿੰਨਾ ਕਿੰਨਾ weight loss ਨਹੀਂ।
ਹਾਂ ਇਧਰੋਂ ਕਰ ਲਓ ਸ਼ੁਰੂ ਤੁਸੀਂ, ਕਿੰਨਾ weight ਘਟਾਇਆ ਇਹਨਾਂ ਨੇ?
ਜੀ ਸਰ,
ਹਾਂਜੀ।
ਹਾਂਜੀ ਸਰ, ਮੈਂ ਵੀਹ ਦਿਨਾਂ ਦੇ ਵਿੱਚ ਆਪਣਾ ਚਾਰ ਕਿਲੋ ਵਜ਼ਨ ਘਟਾਇਆ।
ਅੱਛਾ, ਵੀਹ ਦਿਨਾਂ ਦੇ ਵਿੱਚ ਚਾਰ ਕਿਲੋ
ਜੀ ਮੈਮ,
ਹਾਂਜੀ।
ਵਜ਼ਨ ਘਟਾ ਲਿਆ। ਲਓ ਐਂ ਪਾਸ ਕਰੀ ਚੱਲੋ ਜੀ। ਜੀ ਅੱਗੇ।
ਮੈਂ ਆਪਣਾ ਪੰਜ ਕਿੱਲੋ ਵਜ਼ਨ ਘਟਾਇਆ ਜੀ।
ਜੀ, ਇਹਨਾਂ ਦਾ ਪੰਜ ਕਿਲੋ। ਜੀ
ਸਰ, ਮੈਂ ਕੋਈ weight ਘਟਾਉਣ ਲਈ ਸਿਸਟਮ 'ਚ ਨਹੀਂ ਆਈ ਸੀ। ਮੈਨੂੰ ਨਾ ਪ੍ਰੋਬਲਮਾਂ ਬਹੁਤ ਜ਼ਿਆਦਾ ਸੀ। ਮੈਂ ਹਾਰਟ ਦੀ ਪੇਸ਼ੈਂਟ ਸੀ, ਪੀਸੀਓਡੀ ਦੀ ਪ੍ਰੋਬਲਮ ਸੀ।
ਜੀ ਜੀ
ਮੈਨੂੰ ਬਸ ਡਾਕਟਰ ਕਹਿ ਦਿੰਦਾ ਸੀ ਵੀ ਮੈਡੀਸਨ ਲੈ ਲਓ, ਤੁਸੀਂ ਠੀਕ ਹੋ ਜਾਓਗੇ, ਹਨਾ।
ਜੀ ਜੀ ਜੀ।
ਪਰ ਮੈਡੀਸਨ ਹੱਲ ਨਹੀਂ ਸੀਗਾ। ਮੈਨੂੰ ਕਹਿੰਦੇ ਵਾ- ਭਾਰ ਘਟਾ ਲਓ। ਤਾਂ ਜਿੱਦਾਂ ਹੀ ਸਿਸਟਮ ਦਾ ਪਤਾ ਲੱਗਿਆ, ਮੈਂ ਆਪਣਾ weight ਘਟਾਇਆ ਤੇਈ ਕਿਲੋ, ਔਰ ਤੇਈ ਕਿਲੋ weight ਘਟਾਉਣ ਦੇ ਨਾਲ ਮੇਰੀਆਂ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸੋਲਵ ਹੋ ਗਈਆਂ।
ਅੱਛਾ ਜੀ। ਜੀ ਜੀ।
ਨਾ ਮੈਨੂੰ ਹਾਰਟ ਦੀ ਦਿੱਕਤ ਰਹੀ, ਨਾ ਮੈਨੂੰ ਪੀਸੀਓਡੀ ਦੀ ਪ੍ਰੋਬਲਮ ਨਾ। ਅੱਜ ਮੈਂ ਚਾਲੀ ਸਾਲ ਦੀ ਹਾਂ ਸਰ, ਲਾਈਫ ਨੂੰ ਇੰਜੋਏ ਕਰਦੀ ਹਾਂ। ਸਿਰਫ ਇੱਕ ਖਾਣਾ ਪੀਣਾ ਚੇਂਜ ਕੀਤਾ, ਇੱਥੇ ਸਿਸਟਮ 'ਚ ਆ ਕੇ ਸਿੱਖਿਆ।
ਹੂੰ ਡਾਈਟ ਫੋਲੋ ਕੀਤੀ ਮੇਨ।
ਜੀ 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 ਡਾਈਟ ਫੋਲੋ ਕੀਤੀ ਹੈ ਜੀ।
ਜੀ ਜੀ ਅੱਗੇ।
Thank you sir.
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਮੈਂ ਗਿੱਦੜਬਾਹਾ ਦਾ ਰਹਿਣ ਵਾਲਾ ਜੀ।
ਜੀ।
ਮੈਂ ਧੰਨਵਾਦ ਕਰਦਾ ਜੀ ਮੇਰੇ ਸਪਾਂਸਰ ਦਾ, ਜਿਨ੍ਹਾਂ ਨੇ ਮੈਨੂੰ ਇਹਨਾਂ ਨਾਲ ਮਿਲਾਇਆ।
ਲੈ ਵੀ ਆਹ ਬੰਦਾ ਨਾ ਕਿਤੇ ਰਹਿ ਜੇ, ਇਹ ਵੀ ਹਾਜ਼ਰੀ ਲਵਾ ਦਿਓ।
ਆਹ ਮੈਂ ਹੀ ਹੈ ਜੀ, ਆਹ ਮੈਂ ਹੀ ਹੈ ਜੀ।
ਹਾਂ, ਇਹ ਇਹੀ ਨੇ। ਇਹ ਕਿੰਨੇ ਟਾਈਮ ਪਹਿਲਾਂ ਦੀ ਫੋਟੋ ਆ?
ਅੱਜ ਤੋਂ ਸਾਲ ਪਹਿਲਾਂ ਦੀ ਹੈ ਜੀ।
ਸਾਲ ਪਹਿਲਾਂ ਦੀ। ਤੇ ਕਿੰਨਾ ਆਪਾਂ weight ਘਟਾ ਲਿਆ?
ਮੈਂ ਨੌਂ ਮਹੀਨਿਆਂ 'ਚ ਛਪੰਜਾ ਕਿਲੋ ਘਟਾਇਆ ਜੀ।
ਛਪੰਜਾ ਕਿਲੋ ਚੱਕ, ਅੱਧੇ ਹੀ ਰਹਿ ਗਏ। ਹਾਂ
ਹਾਂਜੀ, ਇਹ ਕਹਿੰਦੇ ਨਾ ਚਾਰ ਗੁਣਾ ਪੈਸੇ, ਮੇਰਾ ਰਿਜ਼ਲਟ ਕੋਈ ਝੂਠਾ ਸਾਬਤ ਕਰੇ, ਮੈਂ ਦਸ ਗੁਣਾ ਪੈਸੇ ਦਊਂਗਾ।
ਲੈ ਕਰੋ ਗੱਲ ਜੀ।
ਮੇਰੀ ਖਾਲੀ ਪੇਟ ਸ਼ੂਗਰ ਇੱਕ ਸੌ ਨੱਬੇ ਪਚਾਨਵੇਂ ਆਂਦੀ ਸੀ, ਜਿਹੜੀ ਅੱਜ ਖਾਲੀ ਪੇਟ ਮੇਰੀ ਅੱਸੀ ਬਿਆਸੀ ਆਂਦੀ ਹੈ। ਮੈਂ ਕੋਈ ਦਵਾਈ ਨਹੀਂ ਖਾਧੀ, ਮੈਂ ਖਾਣਾ ਪੀਣਾ ਚੇਂਜ ਕੀਤਾ।
ਹੂੰ ਜੀ ਜੀ
ਇਹ ਸਾਡੇ ਗੁਰੂ ਜੀ ਤੇ ਮੈਡਮ, ਇਹਨਾਂ ਨੇ ਮੇਰੀ ਲਾਈਫ ਜ਼ਿੰਦਗੀ ਬਦਲਤੀ, ਮੇਰਾ ਪੂਰਨ ਜਨਮ ਹੋ ਗਿਆ, ਦੁਬਾਰਾ ਜਨਮ ਹੋਇਆ।
ਜੀ। ਹਾਂ ਵੀ ਇੱਕ ਇੱਕ ਗੱਲ ਹੋਰ ਆ, ਮੈਂ ਵਿੱਚ ਕਹਿੰਦਾ ਬਈ ਬਾਕੀ ਤਾਂ ਐਗਜ਼ਾਮਪਲਾਂ ਖੜੀਆਂ ਹੀ ਆ, ਆਪਦੇ ਤੇ ਵੀ ਪਹਿਲਾਂ ਉਹ ਚੀਜ਼ ਟਰਾਈ ਕੀਤੀ ਵੀ ਆ, ਆਪਦੇ ਤੇ ਵੀ ਪਹਿਲਾਂ ਉਹ ਚੀਜ਼ ਦੇਖੀ ਆ ਵੀ ਫਰਕ ਪੈਂਦਾ ਕਿ ਨਹੀਂ ਪੈਂਦਾ।
ਜੀ ਸਰ।
ਤੇ ਐਂ ਤਾਂ ਨਹੀਂ ਕਿਸੇ ਨੂੰ ਵੀ ਲਾਂਭਾ ਆ ਗਿਆ ਵੀ ਮੇਰੀ ਬਾਡੀ ਨੂੰ ਸਾਈਡ ਇਫੈਕਟ ਪੈ ਗਿਆ ਜਾਂ ਕੋਈ ਹੋਰ ਚੀਜ਼?
ਸਰ, ਕੋਈ ਸਾਈਡ ਇਫੈਕਟ ਨਹੀਂ, ਕੋਈ ਦਵਾਈ ਨਹੀਂ ਸਰ।
ਹੂੰ
ਇੱਕ ਚੰਗਾ ਖਾਣਾ ਪੀਣਾ ਖਾ ਕੇ, ਇੱਕ ਚੰਗਾ ਲਾਈਫ ਸਟਾਈਲ ਜੀ ਕੇ ਆਪਾਂ ਨੂੰ ਸਾਈਡ ਇਫੈਕਟ ਥੋੜੀ ਆਊਗਾ।
ਜੀ ਜੀ। ਹੂੰ ਹੂੰ ਜੀ।
ਆਪਣੀ ਲਾਈਫ ਵਧੂਗੀ, ਤੰਦਰੁਸਤੀ ਵਧੂਗੀ, ਫਿਟਨੈਸ ਆਊਗੀ ਸਰ।
ਹਾਂ, ਅੱਗੇ ਆਈਏ ਆਪਾਂ ਜੀ। ਜੀ
ਹਾਂਜੀ, ਮੈਂ ਮਨਜੀਤ ਸਿੰਘ।
ਹਾਂਜੀ।
ਤਾਂ ਮੈਂ ਇਸ ਸਿਸਟਮ ਨਾਲ ਜੁੜ ਕੇ ਤੇ ਆਪਣਾ ਅੜਤਾਲੀ ਕਿਲੋ weight ਘੱਟ ਕੀਤਾ ਜੀ। ਤਾਂ ਦਿੱਕਤਾਂ ਮੈਨੂੰ ਵੀ ਬਹੁਤ ਸੀ, ਸਰ ਦੇ ਕਹਿਣ ਤਰ੍ਹਾਂ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤੀਆਂ।
ਅੱਛਾ ਜੀ।
ਬੀਪੀ ਮੈਨੂੰ ਸੀਗਾ, ਹਾਰਟ ਦੀ ਪ੍ਰੋਬਲਮ ਮੈਨੂੰ ਸੀ, ਗੋਡੇ ਚੇਂਜ ਕਰਨ ਵਾਸਤੇ ਮੇਰੇ ਡਾਕਟਰਾਂ ਨੇ ਕਿਹਾ ਹੋਇਆ ਸੀਗਾ।
ਜੀ। ਜੀ।
ਤਾਂ ਇੱਕ ਜ਼ਿੰਦਗੀ ਨਵੀਂ ਚੇਂਜ ਹੋਈ ਆ।
ਹੂੰ।
ਤਾਂ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ ਵੀ ਮੈਂ ਜ਼ਿਮੀਂਦਾਰ ਪਰਿਵਾਰ ਚੋਂ ਬਿਲੋਂਗ ਕਰਦਾ।
ਹਾਂਜੀ।
ਤਾਂ ਮੇਰਾ ਡਿਸਟ੍ਰਿਕਟ ਮੁਕਤਸਰ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੈ ਪੰਨੀ ਵਾਲਾ ਫੱਤਾ।
ਜੀ।
ਆਰਐਮਪੀ ਡਾਕਟਰ ਹੁੰਦੇ ਨਾ ਪਿੰਡਾਂ ਵਾਲੇ ਆਰਐਮਪੀ ਡਾਕਟਰ, ਤਾਂ ਮੈਂ ਆਪਦੇ ਬਾਰ ਦੇ ਅੱਗੇ ਆਰਐਮਪੀ ਡਾਕਟਰ ਸਪੈਸ਼ਲੀ ਬਾਹਰ ਰੱਖਿਆ ਸੀ।
ਜੀ ਜੀ ਜੀ। ਹੂੰ।
ਇਹ ਨਹੀਂ ਮੈਨੂੰ ਪਤਾ ਲੱਗਦਾ ਸੀ ਮੇਰਾ ਬੀਪੀ ਕਦੋਂ ਵੱਧ ਜਾਣਾ, ਕਦੋਂ ਕੁਝ ਹੋ ਜਾਣਾ। ਮੇਰੀ ਮੈਡੀਸਨ ਵੀ ਜੋ ਚੱਲਦੀ ਸੀ ਤਾਂ ਡਾਕਟਰ ਨੂੰ ਨਾਲ ਲੈ ਕੇ ਜਾਂਦੇ ਸੀ, ਕਿਉਂਕਿ ਪਰਿਵਾਰ ਵਾਲਿਆਂ ਨੂੰ ਖਤਰਾ ਸੀ ਵੀ ਇਹਨੂੰ ਕੁਛ ਨਾ ਕੁਛ ਹੋ ਨਾ ਜਾਵੇ।
ਜੀ। ਵੀ ਇਕੱਲਾ ਭਾਰ ਨਹੀਂ ਘਟਾਉਂਦੇ, ਹੋਰ ਤਿੰਨ ਚਾਰ ਬਿਮਾਰੀਆਂ ਵੀ ਨੇ, ਇਹਨਾਂ ਦਾ ਹੱਲ ਹੋ ਜਾਂਦਾ।
ਹਾਂ, ਤਾਂ ਹਾਂਜੀ।
ਜੀ। ਜੀ, ਅੱਗੇ।
ਓਕੇ।
ਹਾਂਜੀ, ਆਹ ਤਾਂ ਮੈਨੂੰ ਬਾਬਾ ਦੂਰੋਂ ਆਏ ਲੱਗਦਾ ਜੀ।
ਸਰ, ਮੇਰਾ ਨਾਮ ਚੰਦਰਵਾਨ ਹੈ ਤੇ ਮੈਂ ਆਇਆ ਗੰਗਾਨਗਰ ਤੋਂ।
ਹਾਂ। ਅੱਛਾ।
ਤੇ ਮੈਂ ਆ ਦੇਖਿਆ ਇਹਨਾਂ ਦੇ ਐਡ ਦੇ ਵਿੱਚ ਨਿਊਟ੍ਰੀਸ਼ਨ, ਤੇ ਮੈਂ ਨਿਊਟ੍ਰੀਸ਼ਨ ਲੈ ਕੇ ਆਪਣਾ ਚੌਦਾਂ ਕਿਲੋ ਵਜਨ ਘੱਟ ਕੀਤਾ ਜੀ।
ਜੀ।
ਤੇ ਦੂਜਾ ਨਾ ਮੈਨੂੰ ਸੀਗੀ ਜੀ ਬਲੋਕੇਜ ਦੀ ਸ਼ਿਕਾਇਤ, ਤੇ ਜਦੋਂ ਦੀ ਮੈਂ ਆ ਲਿੱਤਾ ਤੇ ਮੈਨੂੰ ਤਾਂ ਦਵਾਈ ਦਾ ਯਾਦ ਹੀ ਨਹੀਂ, ਮੈਂ ਨਾਲ ਨਾਲ ਡਾਕਟਰ ਨੂੰ ਗਿਆ ਹੀ ਨਹੀਂ ਦੁਬਾਰੇ।
ਅੱਛਾ। ਹੂੰ।
ਉਹ ਪਰਚੀਆਂ ਤੇ ਦਵਾਈਆਂ ਉਵੇਂ ਰੱਖਤੀਆਂ ਤੇ ਬਿਲਕੁਲ ਪਤਾ ਹੀ ਨਹੀਂ ਲੱਗਦਾ ਜੀ। ਨਹੀਂ ਤਾਂ ਸਵੇਰੇ ਨਾ ਦਸ ਕੁ ਵਜੇ ਨਾ ਸਰੀਰ ਬੋਲਣ ਲੱਗ ਜਾਂਦਾ ਸੀ ਵੀ ਬੀਪੀ ਦੀ ਗੋਲੀ ਲੈ ਲੈ ਮੁੰਡਿਆ।
ਹੂੰ। ਹੂੰ।
ਤੇ ਹੁਣ ਮੈਨੂੰ ਯਾਦ ਹੀ ਨਹੀਂ ਮੈਂ ਕਦੋਂ ਲਾਸਟ ਟਾਈਮ ਮੈਡੀਕਲ ਤੇ ਗਿਆ ਸੀਗਾ, ਕੋਈ ਦਵਾਈ ਲਿੱਤੀ ਸੀ।
ਜੀ। ਹੂੰ।
ਬੜਾ ਇੰਜੋਏ ਕਰੀ ਜਾਂਦਾ ਜੀ ਮੈਂ ਆਪਣੀ ਨਾ ਵਜਨ ਘਟਾਇਆ ਘਟਾਇਆ, ਮੇਰੀ ਉਮਰ ਹੀ ਵਧਾ ਲਈ ਮੈਂ। ਐਂ ਲੱਗਦਾ ਮੈਂ ਸਾਲਾ ਪੰਜਾਹ ਸਾਲ ਹੋਰ ਛੋਟਾ ਹੋ ਗਿਆ, ਵੱਡਾ ਹੋ ਗਿਆ।
ਹੂੰ। ਹੂੰ, ਜਵਾਨੀ ਚੜ ਗਈ ਜੀ।
ਤੇ ਹਾਂਜੀ ਹਾਂਜੀ।
ਅੱਗੇ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਜੀ।
ਮੈਂ ਇਸ ਵੰਡਰਫੁਲ ਕਮਿਊਨਿਟੀ ਦੇ ਵਿੱਚ ਆ ਕੇ ਆਪਣਾ ਅਠਾਰਾਂ ਕੇ ਜੀ ਵੇਟ ਲੋਸ ਕੀਤਾ ਹੈ।
ਹਾਂਜੀ।
ਕਾਫੀ ਹੈਲਥ ਇਸ਼ੂ ਸੀਗੇ ਔਰ ਮੂਵ ਹੋਇਆ।
ਜੀ।
ਸਭ ਤੋਂ ਵੱਡਾ ਰਿਜ਼ਲਟ ਮੇਰਾ ਇਹ ਰਿਹਾ, ਮੈਨੂੰ ਗਦੂਦਾਂ ਦੀ ਪ੍ਰੋਬਲਮ ਸੀ, ਡਾਕਟਰ ਨੇ ਇਹਦਾ ਆਪਰੇਟ ਦੱਸਿਆ ਸੀ, ਬਟ ਇਹ ਅੱਛਾ ਖਾਣਾ ਲੈ ਕੇ ਉਹ ਮੇਰੀ ਲਗਭਗ ਸੱਠ ਪਰਸੈਂਟ ਜਿਹੜੀ ਮ- ਸਮੱਸਿਆ ਹੱਲ ਹੋ ਗਈ ਹੈ ਜੀ।
ਜੀ। ਜੀ। ਜੀ। ਹੂੰ।
ਧੰਨਵਾਦ ਕਰਦਾ ਇਸ ਕਮਿਊਨਿਟੀ ਦਾ।
ਜੀ।
Thank you ਜੀ, thank.
ਜੀ, ਹਾਂ ਜੀ ਜੀ ਆ ਲਾਸਟ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਇਹ ਅਠਾਰਾਂ ਤਕਰੀਬਨ ਬਾਰਾਂ ਕਿਲੋ weight ਕਮ ਕੀਤਾ ਹੈ ਸਿਰਫ ਪੰਤਾਲੀ ਦਿਨਾਂ ਦੇ ਵਿੱਚ ਸਰ।
ਜੀ। ਹੂੰ।
ਔਰ ਉਹਦੇ ਨਾਲ ਨਾਲ ਮੈਨੂੰ ਥੋੜ੍ਹੀ ਬੀ ਪੀ ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੋ ਗਈ। ਔਰ ਡੇਲੀ ਮੇਰੀ ਐਕਟੀਵਿਟੀ ਹੈ ਜਿਹੜੀ, ਉਹ ਵੀ ਵੱਧ ਗਈ।
ਹੂੰ।
ਪਹਿਲਾਂ ਕਿੱਦਾਂ ਸੀ, ਸੁਸਤੀ ਚੜ੍ਹ ਜਾਂਦੀ ਸੀ, ਦਸ ਵਜੇ ਸੁਸਤੀ ਚੜ੍ਹ ਜਾਂਦੀ ਸੀ, ਉਹ ਚੀਜ਼ਾਂ ਵੀ ਹੁਣ ਖਤਮ ਹੋ ਗਈਆਂ।
ਜੀ। ਜੀ। ਜੀ।
ਨਾਲ ਨਾਲ ਡੇਲੀ ਰੂਟੀਨ ਦੀ ਜਿਹੜੀ ਮੇਰੀ ਐਕਟੀਵਿਟੀ, ਉਹ ਵੱਧ ਗਈ ਸਰ।
ਹੂੰ, ਵੀ ਨਾਲ ਦੀ ਨਾਲ ਮੈਂ ਸੱਚ ਇੱਕ ਗੱਲ ਤੁਹਾਨੂੰ ਚੱਲਦੀ ਵੀਡੀਓ 'ਚ ਹੋਰ ਪੁੱਛਦਾ ਆਂ, ਕਿਤੇ ਉਹੀ ਗੱਲ ਨਾ ਨਾ ਹੋਵੇ ਜਿਵੇਂ ਜਿੰਮ ਵਾਲਾ ਬੰਦਾ ਕਹਿ ਦਈਏ ਗਲਤ ਪ੍ਰੋਡਕਟ ਖਾ ਲੇ, ਪਹਿਲਾਂ ਤਾਂ ਮੇਰੇ ਵਰਗਾ ਦਾ ਸਰੀਰ ਹੋ ਜਾਂਦਾ ਬਾਜੀ ਜਾਂ ਡਰਗਾ, ਬਾਅਦ ਚੋਂ ਫੇਰ ਉੱਥੇ ਜਿਹੀ ਆ ਜਾਂਦਾ, ਕਿਤੇ ਐ ਨਾ ਨਾ ਹੋਵੇ ਵੀ ਫੇਰ ਢਿੱਡ ਬਾਹਰ ਨਿਕਲਣ ਲੱਗ ਜੇ।
ਨਹੀਂ ਸਰ, ਨਹੀਂ ਸਰ। Weight ਵਧਣ ਦੇ ਤਿੰਨ ਚਾਰ ਕਾਰਨ ਨੇ ਸਰ, ਉਹ ਆਪਾਂ ਪਹਿਲਾਂ ਹੀ ਸ਼ੋਅ ਕਰ ਦਿੰਦੇ ਹਾਂ। ਸਭ ਤੋਂ ਪਹਿਲਾ ਕਾਰਨ weight ਵਧਣ ਦਾ ਦਵਾਈਆਂ ਜਾਂ ਆਪਰੇਸ਼ਨ।
ਅੱਛਾ।
ਅਗਰ ਦਵਾਈਆਂ ਜਾਂ ਆਪਰੇਸ਼ਨ ਦੀ ਦਿੱਕਤ ਆਉਂਦੀ ਹੈ, ਦੁਬਾਰਾ weight ਵੱਧ ਸਕਦਾ। ਸੈਕੰਡ, ਵਿਹਲਾ ਰਹਿ ਕੇ ਖਾਣਾ ਤੇ ਥਰਡ, ਟੇਸਟੀ ਜ਼ਿਆਦਾ ਖਾਣਾ ਖਾਣਾ।
ਹੂੰ।
ਅਗਰ ਜਾਣਬੁੱਝ ਕੇ ਆਪਾਂ ਗਲਤੀਆਂ ਕਰਾਂਗੇ ਤਾਂ weight ਦੁਬਾਰਾ ਵੱਧ ਸਕਦਾ, ਵਰਨਾ weight ਵਧਣ ਦਾ ਕੋਈ ਕਾਰਨ ਨਹੀਂ ਹੈਗਾ।
ਜਦੋਂ ਜਦੋਂ ਡਾਈਟ ਪ੍ਰੋਪਰ ਲੈਣੀ ਛੱਡਤੀ।
ਹਾਂ, ਅਗਰ ਖਾਣ ਪੀਣ ਦਾ ਆਪਾਂ ਖਿਆਲ ਰੱਖਦੇ ਹਾਂ, ਥੋੜਾ ਜਿਹਾ ਵਾਕ ਵਗੈਰਾ ਦਾ ਖਿਆਲ ਰੱਖਦੇ ਹਾਂ, ਤਾਂ ਕਦੇ ਵੀ weight ਨਹੀਂ ਵੱਧਦਾ ਸਰ।
ਜੀ। ਨੰਬਰ ਚੱਲਦਾ, ਜੇ ਨੰਬਰ ਬਿਜ਼ੀ ਆਉਂਦਾ, ਲਾਈਨ ਬਿਜ਼ੀ ਆਉਂਦੀ, ਤੁਸੀਂ WhatsApp ਤੇ ਜਾਣਾ, WhatsApp ਤੇ ਤੁਸੀਂ ਆਪਦੀ ਹਾਈਟ ਭੇਜ ਦੇਣੀ, weight ਭੇਜ ਦੇਣਾ ਤੇ ਏਜ ਭੇਜ ਦੇਣੀ ਹੈ।
ਜੀ ਜੀ ਜੀ।
ਸਹੀ ਹੈ ਨਾ ਜੀ? ਤੁਹਾਨੂੰ ਰਿਪਲਾਈ ਆਊਗਾ ਦਸਾਂ ਮਿੰਟਾਂ 'ਚ ਆ ਜੇ, ਵੀਹਾਂ ਮਿੰਟਾਂ 'ਚ ਆ ਜੇ, ਚਾਹੇ ਘੰਟੇ ਚ ਆ ਜੇ, ਪਰ ਰਿਪਲਾਈ ਆਊਗਾ, ਗੱਲਬਾਤ ਤੁਹਾਡੇ ਨਾਲ ਪੂਰੀ ਕੀਤੀ ਜਾਊ, ਸੁਣੀ ਜਾਊਗੀ।
ਜੀ ਬਿਲਕੁਲ ਜੀ।
ਨੰਬਰ ਚੱਲਦਾ, ਅੱਵਲ ਤਾਂ ਫੋਨ ਲਾ ਲਓ, ਜੇ ਲਾਈਨ ਬਿਜ਼ੀ ਹੈ ਤਾਂ ਮੈਸੇਜ ਭੇਜ ਦਿਓ।